ਅਜੋਕੇ ਪੰਜਾਬ ਦੀ ਮੇਰੀ ਕਵਿਤਾ ਗੀ। ਬਦਲ ਗਈ ਤਸਵੀਰ ਪੰਜਾਬ ਦੀ, ਬਦਲੇ ਕੋਠੇ ਕੱਚੇ, ਲਿਬੜੇ ਤੇ ਅਧਨੰਗੇ ਨਾ ਗਲੀਆਂ ਵਿੱਚ ਖੇਡਣ ਬੱਚੇ। ਬਦਲ ਗਈ ਤਸਵੀਰ ਪੰਜਾਬ ਦੀ, ਬਦਲੇ ਕੋਠੇ ਕੱਚੇ, ਲਿਬੜੇ ਤੇ ਅਧਨੰਗੇ ਨਾ ਗਲੀਆਂ ਵਿੱਚ ਖੇਡਣ ਬੱਚੇ। ਨਾ ਕੋਈ ਕੱਢੇ ਬਾਗ ਫੁਲਕਾਰੀ, ਨਾ ਕੋਈ ਕੱਢੇ ਬਾਗ ਫੁਲਕਾਰੀ, ਨਾ ਕੋਈ ਤਰਿੰਜਣ ਕੱਤੇ, ਨਾ ਕੋਈ ਹੱਥੀਂ ਦੁੱਧ ਰਿੜਕਦੀ, ਨਾ ਕੋਈ ਢੋਂਦੀ ਪੱਤੇ। ਸੱਥ ਵਿਚਲੀਆਂ ਗੱਲਾਂ ਮੁੱਕੀਆਂ, ਨਾ ਖੜਕਣ ਪਿੱਪਲੀ ਪੱਤੇ। ਸੱਥ ਵਿਚਲੀਆਂ ਗੱਲਾਂ ਮੁੱਕੀਆਂ, ਨਾ ਖੜਕਣ ਪਿੱਪਲੀ ਪੱਤੇ, ਨਾ ਕੋਈ ਸੁਆਣੀ ਚੱਕੀ ਪੀਸੇ, ਨਾ ਕੋਈ ਸੁਆਣੀ ਚੱਕੀ ਪੀਸੇ, ਨਾ ਕੋਈ ਗਾਗਰ ਚੱਕੇ। ਨਾ ਤੀਆਂ ਵਿੱਚ ਸ਼ੋਰ ਗਿੱਧੇ ਦਾ, ਸਭ ਡੀਜੇ ਤੇ ਨੱਚਣ ਵਾਲੀਆਂ ਨੇ ਕਿਹਾ, ਕਿਸੇ ਨੂੰ ਬੋਲੀ ਨਹੀਂ ਆਉਂਦੀ ਹੋਣੀ। ਨਾ ਤੀਆਂ ਵਿੱਚ ਸ਼ੋਰ ਗਿੱਧੇ ਦਾ, ਨਾ ਬੋਹੜ ਨਾ ਪੀਂਘਾਂ, ਨਾ ਦੀਵਾਲੀ ਨਾ ਵਿਸਾਖੀ, ਮੇਲੇ ਜਾਣ ਦੀਆਂ ਨਾ ਰੀਝਾਂ। ਨਾ ਤੀਆਂ ਵਿੱਚ ਸ਼ੋਰ ਗਿੱਧੇ ਦਾ, ਨਾ ਬੋਹੜ ਨਾ ਪੀਂਘਾਂ, ਨਾ ਦੀਵਾਲੀ ਕੋਈ ਨਾ ਦਵਾ- ਵਿਸਾਖੀ, ਨਾ ਕੋਈ ਮੇਲੇ ਜਾਣ ਦੀਆਂ ਰੀਝਾਂ। ਡਾਕ ਬੰਗਲਾ ਨੈਣ ਭੁੱਲ ਗਈ, ਇਹ ਬੋਲ ਸੀ ਗੁੱਤਾਂ ਗੁੰਦ ਦੇ ਕਪੱਤੀਏ ਨੈਣੇ ਉੱਤੇ ਪਾ ਦੇ ਡਾਕ ਬੰਗਲਾ, ਪਰ ਖੈਰ ਹੁਣ ਕਿਸੇ ਨੂੰ ਪਤਾ ਡਾਕ ਬੰਗਲਾ ਹੁੰਦਾ ਕੀ ਹੈਗਾ। ਡਾਕ ਬੰਗਲਾ ਨੈਣ ਭੁੱਲ ਗਈ, ਨਾ ਸੱਗੀ ਫੁੱਲ ਗੁੰਦੇ, ਨਾ ਤਵੀਤੀ ਕੋਕਰੂ ਮਾਮੇ ਮੁਰਕੀਆਂ, ਝੁੰਬਰ ਸੂਈ ਨਾ ਬੁੰਦੇ। ਨਾ ਗੁਲਗੁਲੇ ਨਾ ਭੂਤ ਪਿੰਨੇ, ਨਾ ਗੁਲਗੁਲੇ ਨਾ ਭੂਤ ਪਿੰਨੇ, ਨਾ ਭੱਠੀਏ ਭੁੱਜਦੇ ਦਾਣੇ, ਨਾ ਕੋਈ ਗੁੱਲੀ ਡੰਡਾ ਦਾਈ ਦੁੱਕੜੇ, ਨਾ ਗੁੱਲੀ ਡੰਡਾ ਦਾਈ ਦੁੱਕੜੇ, ਨਾ ਰੂੰਗਾ ਮੰਗਣ ਨਿਆਣੇ। ਨਾ ਚਾਦਰੇ ਖੜਖੜ ਕਰਦੇ, ਨਾ ਲਾਉਣ ਪੱਗਾਂ ਤੇ ਮਾਵਾ, ਨਾ ਚਾਦਰੇ ਖੜਖੜ ਕਰਦੇ, ਨਾ ਲਾਉਣ ਪੱਗਾਂ ਤੇ ਮਾਵਾ। ਗੋਟੇ ਚੁੰਨੀਆਂ ਲਾਉਣੋਂ ਭੁੱਲੀਆਂ, ਗੋਟੇ ਚੁੰਨੀਆਂ ਲਾਉਣੋਂ ਭੁੱਲੀਆਂ, ਨਾ ਗੁੜ ਦੀਆਂ ਚਾਵਾਂ। ਸੰਮਾਂ ਵਾਲੀ ਡਾਂਗ ਨੀ ਦਿਸਦੀ, ਸੰਮਾਂ ਵਾਲੀ ਡਾਂਗ ਨੀ ਦਿਸਦੀ, ਨਾ ਹੁਣ ਮੋਢੇ ਰੱਖਦੇ ਸਾਫਾ। ਸੰਮਾਂ ਵਾਲੀ ਡਾਂਗ ਨੀ ਦਿਸਦੀ, ਨਾ ਮੋਢੇ ਰੱਖਦੇ ਸਾਫਾ। ਮੁੜ ਪਹਿਲਾਂ ਜਿਹਾ ਪੰਜਾਬ ਏ ਬਣ ਜੇ, ਮੁੜ ਪਹਿਲਾਂ ਜਿਹਾ ਪੰਜਾਬ ਏ ਬਣ ਜੇ, ਨਿਤ ਕਰੇ ਜਸਵੀਰ ਦੁਆਵਾਂ, ਨਿਤ ਕਰੇ ਜਸਵੀਰ ਦੁਆਵਾਂ। ਧੰਨਵਾਦ।